ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਤੁਸੀਂ ਸਾਰੇ? ਤੇ ਸਵਾਗਤ ਤੁਹਾਡਾ Khalsa Cloth House ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਲੈ ਕੇ ਆਏ ਸਿਲਕ ਦੇ ਸੂਟ, ਜਿਹੜੇ ਕਿ ਵਿਆਹ ਸ਼ਾਦੀਆਂ ਦੇ ਵਿੱਚ ਪੈਣ ਵਾਲੇ ਨੇ। ਇੱਧਰ ਦੇਖੋ। ਇਹ ਵੇਖੋ ਜੀ, ਕਿੰਨਾ ਪਿਆਰਾ ਸੂਟ ਬਣਿਆ ਹੋਇਆ ਹੈ। ਇਹਦੇ ਨਾਲ ਇਹ ਇਹਦੀ ਸਲਵਾਰ, ਇੱਧਰ ਦੇਖੋ ਕਢਾਈ ਪੌਂਚੇ ਵਾਲੀ, ਤੇ ਇਹ ਨਾਲ ਚੁੰਨੀ, ਇਹ ਖੁੱਲੀ ਡੁੱਲੀ ਚੁੰਨੀ ਹੈ। ਤੇ ਇਹ ਤੁਹਾਡਾ ਸੂਟ ਐਵੇਂ ਦਾ ਤਿਆਰ ਹੋਊਗਾ। ਇੱਧਰ ਦੇਖੋ ਜੀ। ਇਹ ਵੇਖੋ, ਇਹ ਨਾਲ ਤੁਹਾਡੀ ਸਲਵਾਰ ਆ ਗਈ ਹੈ ਜੀ, ਤੇ ਇਹ ਨਾਲ ਆਊਗੀ ਇਹਦੇ ਚੁੰਨੀ। ਵਿਆਹ ਸ਼ਾਦੀਆਂ ਦੇ ਵਿੱਚ ਬਹੁਤ ਜ਼ਿਆਦਾ ਐਂਟੀਕ ਪੀਸ ਹੈ ਪਾਉਣ ਵਾਲਾ। ਇਹ ਇੱਧਰ ਦੇਖੋ। ਇਹ ਇੱਧਰ ਦੇਖੋ ਜੀ। ਇਹ ਨਾਲ ਆ ਗਈ ਇਹਦੇ ਚੁੰਨੀ ਤੇ ਇੱਕ ਇਹਦੇ ਚ ਆਹ ਪੀਸ ਆਵੇਗਾ। ਇੱਧਰ ਦੇਖੋ, ਇਹ ਨਾਲ ਇਹਦੇ ਸਲਵਾਰ, ਇਹ ਨਾਲ ਆ ਗਈ ਜੀ। ਇੱਕ ਹੋਰ ਆਈਟਮ ਆਈ ਹੈ, ਇਹ ਵੇਖੋ। ਇਹ ਇੱਧਰ ਦੇਖੋ ਜੀ, ਨਾਲ ਆਹ ਬਾਹਾਂ ਦਾ ਵਰਕ ਇਹਦੇ ਨਾਲ, ਇਹਦੇ ਨਾਲ ਚੁੰਨੀ ਹੈ ਜੀ। ਇੱਧਰ ਦੇਖੋ, ਇਹਦੇ 'ਚ ਆਹ ਕਲਰ ਇੱਕ, ਇੱਕ ਇਹਦੇ 'ਚ ਮਸਟਰਡ ਕਲਰ ਆ ਗਿਆ, ਇੱਕ ਇਹਦੇ 'ਚ ਆਹ ਵਾਲਾ ਕਲਰ ਆ ਗਿਆ। ਤੇ ਇੱਕ ਇਹ ਵੇਖੋ ਮਹਿੰਦੀ ਰੰਗਾ ਸੂਟ ਹੈ ਮੇਰੇ ਕੋਲ, ਬਹੁਤ ਹੀ ਸੋਹਣਾ ਆਇਆ। ਇਹ ਇੱਧਰ ਵੇਖੋ, ਪੂਰਾ ਘੇਰਾ ਵਰਕ ਇਹਦੇ ਨਾਲ, ਤੇ ਇਹ ਇਹਦੇ ਨਾਲ ਬਹੁਤ ਹੀ ਪਿਆਰੀ ਜੀ ਚੁੰਨੀ ਕੰਟਰਾਸਟ ਵਾਲੀ। ਤੇ ਇੱਕ ਇਹ 'ਚ ਇਹ ਕਲਰ, ਇੱਧਰ ਵੇਖੋ, ਇਹ ਤੁਹਾਡਾ ਸੂਟ ਐਵੇਂ ਬਣੇਗਾ ਜੀ। ਇੱਕ ਇਹਦੇ 'ਚ ਇਹ ਕਲਰ ਆ ਗਿਆ ਆਪਣੇ ਕੋਲ, ਇੱਕ ਇਹਦੇ 'ਚ ਇਹ ਕਲਰ ਆ ਗਿਆ। ਇਹਦੇ ਨਾਲ ਗ੍ਰੀਨ ਚੁੰਨੀ, ਇਹਦੇ ਨਾਲ ਇੱਧਰ ਦੇਖੋ ਪੀਚ ਚੁੰਨੀ, ਤੇ ਇਹਦੇ ਨਾਲ ਬਲੂ ਚੁੰਨੀ।
ਇੱਧਰ ਦੇਖੋ ਕਿੰਨਾ ਪਿਆਰਾ ਵਰਕ ਹੈ, ਬਾਹਾਂ ਦਾ ਵਰਕ ਆ ਗਿਆ ਇਹਦੇ ਨਾਲ। ਤੇ ਇਹ ਹੈਗੀ ਇਹਦੇ ਨਾਲ ਚੁੰਨੀ। ਇੱਕ ਇਹਦੇ ਚ ਇਹ ਕਲਰ ਆ ਜਾਏਗਾ ਆਪਣੇ ਕੋਲੇ, ਠੀਕ ਹੈ। ਇੱਕ ਯੈਲੋਇਸ਼ ਕਲਰ ਆ ਗਿਆ, ਇੱਕ ਹੈ ਪਰਪਲ ਕਲਰ ਆ ਗਿਆ, ਵੇਖ ਸਕਦੇ ਹੋ ਤੁਸੀਂ। ਇੱਕ ਆਪਣੇ ਕੋਲੇ ਵੀ ਸ਼ੇਪ ਵਾਲਾ ਗਲੇ ਦਾ ਵਰਕ ਆਇਆ ਹੈ ਪਾਕਿਸਤਾਨੀ ਸਿਲਕ ਦੇ ਵਿੱਚ, ਪਾਕਿਸਤਾਨੀ ਸਿਲਕ ਹੈ। ਇਹਦੇ ਨਾਲ ਬਾਹਾਂ ਦਾ ਵਰਕ ਮਿਲੇਗਾ ਤੁਹਾਨੂੰ। ਐਂਡ ਇਹਦੀ ਚੁੰਨੀ ਵੇਖੋ, ਚੁੰਨੀ ਦੇ ਵੀ ਸਾਈਡ ਤੇ ਤੇ ਵਿੱਚ ਵਿੱਚ ਇਹਦੇ ਕਢਾਈ ਹੋਈ ਹੈ। ਇਹਦੇ ਵਿੱਚ ਆਪਾਂ ਨੂੰ ਚਾਰ ਕਲਰ ਮਿਲ ਜਾਣਗੇ, ਇੱਕ ਬਲੈਕ ਹੈ, ਇੱਕ ਇਹ ਵੇਖੋ, ਇੱਕ ਮਹਿੰਦੀ ਰੰਗਾ। ਇਹ ਵੇਖ ਸਕਦੇ ਹੋ ਕਿੰਨਾ ਪਿਆਰਾ। ਇੱਕ ਆਪਣੇ ਕੋਲੇ ਇਹ ਸੂਟ ਆਇਆ ਜੀ, ਪੂਰਾ ਦਾ ਘੇਰਾ ਵਰਕ ਹੈ, ਇੱਧਰ ਵੇਖ ਸਕਦੇ ਹੋ ਤੁਸੀਂ। ਇੱਕ ਆਪਣੇ ਕੋਲੇ ਬਲੈਕ ਸਿੰਗਲ ਪੀਸ ਆਇਆ ਹੈ, ਜਿਹੜਾ ਕਿ ਬਹੁਤ ਹੀ ਸਿੰਗਲ ਪੀਸ ਆਇਆ ਹੈ ਆਪਣੇ ਕੋਲੇ। ਤੇ ਇਹਦੇ ਨਾਲ ਵੀ ਬਾਹਾਂ ਦਾ ਵਰਕ ਹੈ, ਇੱਧਰ ਵੇਖ ਸਕਦੇ ਹੋ ਤੁਸੀਂ। ਤੇ ਇਹ ਚੁੰਨੀ ਆਪਣੇ ਕੋਲੇ ਬਹੁਤ ਹੀ ਜ਼ਿਆਦਾ ਸੋਹਣੀ ਚੁੰਨੀ ਆਈ ਹੈ। ਇਹ ਸਿੰਗਲ ਪੀਸ ਹੀ ਆਇਆ ਜੀ ਸਾਡੇ ਕੋਲੇ, ਇਹ 'ਚ ਕੋਈ ਵੀ ਕਲਰ ਨਹੀਂ ਹੈਗਾ, ਐਂਟਿਕ ਜਿਹਾ ਪੀਸ ਹੈ। ਜੇ ਤੁਸੀਂ ਕੋਈ ਵੀ ਸੂਟ ਲੈਣਾ ਹੋਵੇ ਤਾਂ ਤੁਸੀਂ ਸਾਡੀ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਨੰਬਰ ਲਿਖ ਲਓ 8437575471। ਉਹ 'ਤੇ ਸਾਰਾ ਤੁਸੀਂ ਮੰਗਵਾ ਸਕਦੇ ਹੋ ਸੂਟ ਤੇ ਉਹ 'ਤੇ ਪ੍ਰਾਈਸ ਪੁੱਛ ਸਕਦੇ ਹੋ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇੱਕ ਵਾਰ ਫੇਰ ਵੇਖ ਲਓ, ਮਿਲਦੇ ਆ। ਇਹ ਇੱਧਰ ਵੇਖੋ, ਜੇ ਤੁਹਾਨੂੰ ਕੋਈ ਵੀ ਪਸੰਦ ਆਉਂਦਾ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਮਾਰ ਕੇ ਭੇਜ ਦਿਓ ਸੂਟਾਂ ਦਾ। ਇਹ ਵੇਖੋ, ਇੱਧਰ ਦੇਖੋ ਜੀ, ਇਹ ਵੇਖੋ, ਹਰੇਕ ਡਿਜ਼ਾਈਨ ਦੇ ਵਿੱਚ ਤੁਹਾਨੂੰ ਚਾਰ ਚਾਰ ਕਲਰ ਅਵੇਲੇਬਲ ਨੇ ਸਾਡੀ ਸ਼ਾਪ ਦੇ ਵਿੱਚ, ਹਰੇਕ ਡਿਜ਼ਾਈਨ ਦੇ ਨਾਲ। ਇੱਧਰ ਦੇਖੋ ਜੀ, ਆ ਬਹੁਤ ਜ਼ਿਆਦਾ ਸੋਹਣਾ ਪੀਸ ਆਇਆ ਆਪਣੇ ਕੋਲੇ। ਇੱਧਰ ਦੇਖੋ, ਇਹ ਵੇਖੋ ਜੀ, ਚਾਰ ਚਾਰ ਕਲਰ ਨੇ ਹਰੇਕ ਚੀਜ਼ ਦੇ ਵਿੱਚ। ਇੱਧਰ ਦੇਖੋ, ਇਹ ਵੇਖੋ ਟਰੀ ਕਲਰ ਸੂਟ।
ਇੱਧਰ ਦੇਖੋ। ਇਹ ਵੇਖੋ, ਬਹੁਤ ਹੀ ਸੋਹਣੇ ਸੋਹਣੇ ਸੂਟ ਆਏ ਨੇ Khalsa Cloth House ਤੇ। ਤੇ ਕੋਈ ਵੀ ਸੂਟ ਲੈਣਾ ਹੋਵੇ ਤਾਂ ਕੰਟੈਕਟ ਕਰਕੇ ਦੱਸ ਦਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।